ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਗੱਲ ਕਰਦੇ ਹਾਂ ਜੀ ਪੰਜਾਬ ਸਰਕਾਰ ਵੱਲੋਂ ਤੇ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਕਿਹੜੀਆਂ-ਕਿਹੜੀਆਂ ਝੋਨੇ ਦੀਆਂ ਕਿਸਮਾਂ ਵਾ ਜਿਹੜੀਆਂ ਕਿ ਅੱਗੇ ਜਾ ਕੇ ਚੱਕਣ ਦੇ ਵਿੱਚ ਮੁਸ਼ਕਲ ਨਹੀਂ ਆਵੇਗੀ। ਪਿਛਲੀ ਵਾਰ ਬਹੁਤ ਕਿਸਾਨ ਵੀਰਾਂ ਨੂੰ ਮੁਸ਼ਕਲ ਆਈ ਆ। ਕੋਸ਼ਿਸ਼ ਕਰੋ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਇੱਕ ਸੌ ਇਕੱਤੀ ਝੋਨਾ, ਪੀ ਆਰ ਇੱਕ ਸੌ ਇਕੱਤੀ ਝੋਨਾ ਲਾਉਣਾ, ਜਿਹਦਾ ਐਵਰੇਜ ਜਿਹੜਾ ਝਾੜ ਆ ਉਹ ਆ ਜੀ ਸਾਢੇ ਇਕੱਤੀ ਕੁਇੰਟਲ, ਸੌਰੀ ਇਕੱਤੀ ਕੁਇੰਟਲ ਐਵਰੇਜ ਝਾੜ ਆ ਜਿਹੜਾ ਸਿਫਾਰਸ਼ ਆ ਯੂਨੀਵਰਸਿਟੀ ਵੱਲੋਂ ਉਹ ਆ ਜੀ ਇਕੱਤੀ ਕੁਇੰਟਲ ਦੱਸਿਆ ਗਿਆ ਜਿਹੜਾ, ਤੇ ਉਹ ਲਾਉਣ ਦੀ ਕੋਸ਼ਿਸ਼ ਕਰੋ ਤੁਸੀਂ ਦਸ ਜੂਨ ਤੋਂ ਲੈ ਕੇ ਪੱਚੀ ਜੂਨ ਦੇ ਵਿੱਚ ਵਿੱਚ। ਜਦੋਂ ਆਪਾਂ ਅੱਗੇ ਜਾ ਕੇ ਥੋੜ੍ਹਾ ਲੇਟ ਕਰ ਦਿੰਦੇ ਹਾਂ, ਅੱਗੇ ਜਾ ਕੇ ਫਿਰ ਸਿੱਲ ਨਹੀਂ ਜਾਂਦੀ ਉਸ ਝੋਨੇ ਦੀ, ਜਿਹਦੇ ਨਾਲ ਕਿ ਮੰਡੀਆਂ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ। ਫਿਰ ਉਸ ਤੋਂ ਇਲਾਵਾ ਜਿਹੜੀਆਂ ਕਿਸਮਾਂ ਵਾ ਜਿਵੇਂ Supreme ਇੱਕ ਸੌ ਦਸ, ਉਹ ਵੀ ਚੰਗੀ ਵੈਰਾਈਟੀ ਆ, ਉਹਦੀ ਵੀ ਸਿੱਲ ਨਹੀਂ ਹੁੰਦੀ ਇੰਨੀ, ਜਿਹਦੇ ਜਿਹੜੀ ਕਿ ਚੁੱਕਣ ਦੇ ਵਿੱਚ ਸੌਖੀ ਆ, ਸ਼ੈਲਰਾਂ ਵਾਲੇ ਵੀ ਚੁੱਕ ਲੈਂਦੇ। ਕਈ ਜਗ੍ਹਾ 'ਤੇ ਪ੍ਰੋਬਲਮਾਂ ਉਹਦੀਆਂ ਵੀ ਆਉਂਦੀਆਂ ਵਾ, ਕਿਉਂਕਿ ਹਰ ਜਗ੍ਹਾ 'ਤੇ ਵੱਖ-ਵੱਖ ਸੈਲ ਸ਼ੈਲਰਾਂ ਵਾਲਿਆਂ ਦਾ ਕੰਮ ਆ, ਜਿਹਦੇ ਨਾਲ ਕਿ ਉਹ ਕਈ ਜਗ੍ਹਾ 'ਤੇ ਚੁੱਕ ਲੈਂਦੇ ਹੱਸ ਕੇ, ਕਈ ਜਗ੍ਹਾ 'ਤੇ ਨਹੀਂ ਚੁੱਕਦੇ। ਇੱਦਾਂ ਹੀ ਜਿੱਦਾਂ ਹਾਈਬ੍ਰਿਡ ਵੈਰਾਈਟੀਆਂ ਆਉਂਦੀਆਂ, ਉਹਨਾਂ ਦੇ ਵੀ ਕਾਟ ਬਹੁਤ ਜ਼ਿਆਦਾ ਲੱਗਦੀ, ਜਿਵੇਂ ਸਾਵਾ ਦੀਆਂ ਵੈਰਾਈਟੀਆਂ ਆਉਂਦੀਆਂ, ਜਾਂ ਆਪਾਂ ਪੁਰਾਣੀ ਵੈਰਾਈਟੀ ਆ ਪੀ ਆਰ ਇੱਕ ਸੌ ਚੌਦਾਂ, ਉਹ ਪਹਿਲਾਂ ਹੱਸ ਕੇ ਚੱਕਦੇ ਸ਼ੈਲਰਾਂ ਵਾਲੇ ਵੀ, ਜਾਂ ਕਿਸਾਨ ਵੀ ਦੁਬਾਰਾ ਉਹ ਵੈਰਾਈਟੀ ਨੂੰ ਲਾਉਣਾ ਸਟਾਰਟ ਕਰ ਸਕਦੇ ਆ। ਪ੍ਰੋਬਲਮ ਇਹ ਆ ਕਿ ਉਹਨੂੰ ਬਿਮਾਰੀ ਬਹੁਤ ਜ਼ਿਆਦਾ ਆਉਂਦੀ ਆ, ਸਪੈਸ਼ਲੀ ਬੀ ਐਲ ਬੀ ਐਂਡ 'ਤੇ ਬਹੁਤ ਜ਼ਿਆਦਾ ਆਉਂਦੀ ਹੈ, ਬੈਕਟੀਰੀਆ ਲੀਫ ਬਲਾਈਟ, ਜਿਹਦੇ ਕਰਕੇ ਝਾੜ 'ਚ ਘਾਟਾ ਪੈਂਦਾ ਵਾ। ਪਰ ਇਹ ਦੋ ਤਿੰਨ ਕਿਸਮਾਂ ਹੀ ਆ ਜਿਹੜੀਆਂ ਕਿ ਚੁੱਕਣ ਦੇ ਆਸਾਰ ਆ ਗੌਰਮੈਂਟ ਵੱਲੋਂ, ਉਹ ਆ ਜੀ ਪੀ ਆਰ ਇੱਕ ਸੌ ਇਕੱਤੀ, Supreme ਇੱਕ ਸੌ ਦਸ, ਇਹ ਵੈਰਾਈਟੀਆਂ ਜਿਹੜੀਆਂ, ਜਾਂ ਪੀ ਆਰ ਇੱਕ ਸੌ ਚੌਦਾਂ। ਇਹਨਾਂ ਵੈਰਾਈਟੀਆਂ ਵੱਲ ਜ਼ਿਆਦਾ ਧਿਆਨ ਕਰੋ, ਜਿਹਦੇ ਨਾਲ ਕਿ ਆਪਾਂ ਨੂੰ ਅੱਗੇ ਜਾ ਕੇ ਵੇਚਣ ਦੇ ਵਿੱਚ ਮੁਸ਼ਕਲ ਨਾ ਆਵੇ। ਬਟ ਇਹ ਆਪਣੇ ਹੱਥ ਆ, ਇੰਨੇ ਲੇਟ ਇੰਨਾ ਲੇਟ ਨਾ ਕਰਿਆ ਕਰੋ ਇਹਨਾਂ ਵੈਰਾਈਟੀਆਂ ਨੂੰ ਲਾਉਣ ਲਈ, ਜਿਹਦੇ ਨਾਲ ਕਿ ਅੱਗੇ ਜਾ ਕੇ ਜਦੋਂ ਆਪਾਂ ਝੋਨਾ ਵੱਢਦੇ ਹਾਂ, ਠੀਕ ਹੈ ਜੀ, ਉਹ ਫਿਰ ਆਪਣਾ ਇੱਕ ਵਾਰੀ ਜਦੋਂ ਪਰਚੇਜ ਆਉਂਦੀ ਆ ਪੰਦਰਾਂ ਸੋਲਾਂ ਅਕਤੂਬਰ ਦੇ ਲਾਗੇ ਬੰਨੇ, ਆਪਾਂ ਇੱਕ ਵਾਰੀ ਸਾਰੇ ਵੱਢਣਾ ਸਟਾਰਟ ਕਰ ਦਿੰਦੇ ਹਾਂ, ਗਿੱਲਾ ਵੀ ਹੋਵੇ ਚਾਹੇ ਤਾਂ ਵੀ ਵੱਢਣਾ ਸਟਾਰਟ ਕਰ ਦਿੰਦੇ ਹਾਂ, ਜਿਹਦੇ ਨਾਲ ਕਿ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਅੱਗੇ ਜਾ ਕੇ। ਗਿੱਲੇ ਝੋਨਿਆਂ ਦਾ ਮੋਇਸਚਰ ਪੱਚੀ ਪੱਚੀ ਛੱਬੀ ਛੱਬੀ, ਹੁਣ ਸਾਰੇ ਝੋਨੇ ਅੱਗੇ ਤੋਂ ਸਤਾਰਾਂ ਮੋਇਸਚਰ 'ਤੇ ਹੀ ਚੱਕੇ ਜਾਣੇ ਆ, ਇਸ ਕਰਕੇ ਇਹ ਧਿਆਨ ਜ਼ਰੂਰ ਰੱਖੋ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਤੁਸੀਂ ਦੇਣਾ ਚਾਹੁੰਦੇ ਹੋ ਜੀ, ਕਮੈਂਟਾਂ ਦੇ ਵਿੱਚ ਜ਼ਰੂਰ ਬੋਲ ਸਕਦੇ ਜੋ। ਧੰਨਵਾਦ।